ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਹਲਕਾ ਗਿੱਦੜਬਾਹਾ ਦੀ। ਗਿੱਦੜਬਾਹਾ ਦੇ ਵਿੱਚ ਹੋਣ ਜਾ ਰਹੀ ਬੜੀ ਜਲਦੀ ਜਿਮਨੀ ਚੋਣ ਦੀ। ਜਿਮਨੀ ਚੋਣਾਂ ਤੋਂ ਪਹਿਲਾਂ ਇੱਕ ਵੱਡਾ ਧਮਾਕਾ ਹੋਇਆ ਸੀ। ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਕਿਹਾ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡਾ ਧਮਾਕਾ ਹੋਵੇਗਾ। ਸ਼੍ਰੋਮਣੀ ਅਕਾਲੀ ਦਲ ਦਾ ਸੀਨੀਅਰ ਆਗੂ ਜਾਂ ਵਿਧਾਇਕ ਆਮ ਆਦਮੀ ਪਾਰਟੀ ਦੇ ਵਿੱਚ ਹੋਵੇਗਾ। ਜਦੋਂ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਹਲਕਾ ਬੰਗਾ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਭਗਵੰਤ ਮਾਨ ਦੀ ਮੌਜੂਦਗੀ ਦੇ ਵਿੱਚ ਸ਼ਾਮਲ ਹੋ ਗਿਆ ਸੀ। ਇਸ ਤੋਂ ਬਾਅਦ ਜਦੋਂ Dimpy Dhilon ਨੇ ਅਸਤੀਫਾ ਦਿੱਤਾ ਆਪਣੀ ਮੁੱਢਲੀ ਮੈਂਬਰਸ਼ਿਪ ਤੋਂ, ਕਿਉਂਕਿ Dimpy Dhilon ਹਲਕਾ ਇੰਚਾਰਜ ਸੀ ਗਿੱਦੜਬਾਹਾ ਤੋਂ ਅਤੇ ਦੋ ਵਾਰ ਉਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਵਿਧਾਨ ਸਭਾ ਦੀਆਂ ਚੋਣਾਂ ਵੀ ਲੜੇ ਸੀ। ਪਿਛਲੀ ਚੋਣ ਦੀ ਗੱਲ ਕਰੀਏ 2022 ਦੀ, 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਰਾਜਾ ਵੜਿੰਗ ਦੇ ਕੋਲੋਂ 1300 ਵੋਟ ਦੇ ਨਾਲ ਜਿਹੜੇ ਹਾਰ ਗਿਆ ਸੀ, ਯਾਨੀ ਕਿ ਥੋੜ੍ਹੇ ਜਿਹੇ ਫਰਕ ਨਾਲ। ਇਸ ਤੋਂ ਬਾਅਦ ਇਹ ਅਫਵਾਹਾਂ ਆ ਰਹੀਆਂ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹਲਕਾ ਜਿਮਨੀ ਚੋਣ ਵੱਲੋਂ ਜਿਹੜੀ ਚੋਣ ਲੜੀ ਜਾਵੇਗੀ, ਸ਼੍ਰੋਮਣੀ ਅਕਾਲੀ ਦਲ ਵੱਲੋਂ ਸਰਦਾਰ ਸੁਖਬੀਰ ਸਿੰਘ ਬਾਦਲ ਜਾਂ ਮਨਪ੍ਰੀਤ ਬਾਦਲ ਹੋਣਗੇ। ਇਸ ਨੂੰ ਲੈ ਕੇ ਬੇਦਾਵਾ ਦੇ ਦਿੱਤਾ। ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ Dimpy Dhilon ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਚਲੇ ਗਏ। ਇਸ ਦਾ ਜਿਹੜਾ ਵੱਡਾ ਦੁੱਖ ਸਰਦਾਰ ਸੁਖਬੀਰ ਸਿੰਘ ਬਾਦਲ ਅਤੇ ਸਰਦਾਰ ਸੁਖਬੀਰ ਸਿੰਘ ਦੇ ਸਾਥੀਆਂ ਨੂੰ ਲੱਗਾ। ਲੇਕਿਨ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਉਹਨਾਂ ਦੇ ਸੁਪੁੱਤਰ ਅਭੈ ਢਿੱਲੋਂ ਜਿਹੜੇ ਨੇ ਵਾਰ-ਵਾਰ ਜਿਹੜੇ ਆਮ ਆਦਮੀ ਪਾਰਟੀ ਦੇ ਮੌਜੂਦਾ ਵਰਕਰ ਨੇ ਜਾਂ ਟਕਸਾਲੀ ਆਗੂ ਨੇ ਹਲਕਾ ਗਿੱਦੜਬਾਹਾ ਤੋਂ, ਉਹਨਾਂ ਦੀਆਂ ਮਿੰਨਤਾਂ ਕਰ ਰਹੇ ਨੇ ਕਿ ਮੇਰੇ ਪਿਤਾ ਦਾ ਫੋਟੋ ਜਿਹੜਾ ਹੈ ਪੈਂਫਲੇਟ ਦੇ ਵਿੱਚ ਕਿਉਂ ਨਹੀਂ ਲਗਵਾਇਆ ਗਿਆ। ਹਾਂਜੀ, ਦੱਸ ਦਿੰਦੇ ਹਾਂ, ਉਹਦੇ ਵੀ ਜਿਹੜੇ ਅਭੈ ਢਿੱਲੋਂ ਨੇ ਉਹਨਾਂ ਦੀ Audio ਇੱਕ ਸੋਸ਼ਲ ਮੀਡੀਆ ਤੇ ਜਿਹੜੀ Audio ਪਾਈ ਹੈ, ਉਹ ਪਾਈ ਹੈ ਗਿੱਦੜਬਾਹਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਵਿੰਗ ਨੇ। ਦੱਸ ਦਈਏ ਕਿ ਉੱਥੇ ਸਮਾਗਮ ਹੋ ਰਹੇ ਨੇ ਇਹਨਾਂ ਦਿਨਾਂ ਦੇ ਵਿੱਚ, ਕਈਆਂ ਪ੍ਰੋਜੈਕਟਾਂ ਦੇ ਨੀਂਹ ਪੱਥਰ ਰੱਖੇ ਜਾ ਰਹੇ ਨੇ ਵਿਧਾਇਕ ਆਮ ਆਦਮੀ ਪਾਰਟੀ ਤੋਂ ਅਮਨ ਅਰੋੜਾ ਅਤੇ ਲਾਡੀ ਧੌਂਸ ਹੋਰਾਂ ਵੱਲੋਂ, ਲੇਕਿਨ ਬਾਕੀ ਸਾਰੇ ਹੀ ਵਰਕਰਾਂ ਦੇ ਫੋਟੋ ਨੇ, ਭਗਵੰਤ ਮਾਨ ਤੋਂ ਲੈ ਕੇ ਅਮਨ ਅਰੋੜਾ, ਲਾਡੀ ਧੌਂਸ, ਅਰਵਿੰਦ ਕੇਜਰੀਵਾਲ, ਲੇਕਿਨ ਉੱਥੇ ਜਿਹੜਾ ਫੋਟੋ ਨਹੀਂ ਦਿਖ ਰਿਹਾ, ਯਾਨੀ ਕਿ ਉਸ ਪੋਸਟਰ ਉੱਤੇ Dimpy Dhilon ਦੀ ਫੋਟੋ ਨਹੀਂ ਦਿਖ ਰਹੀ। ਹਾਲਾਂਕਿ ਜਿਹੜਾ Dimpy Dhilon ਇਹਨਾਂ ਦਿਨਾਂ ਦੇ ਵਿੱਚ ਇਸ ਤਰ੍ਹਾਂ ਬਿਹੇਵ ਕਰ ਰਹੇ ਨੇ ਜਿਵੇਂ ਹਲਕਾ ਗਿੱਦੜਬਾਹਾ ਦੇ ਐਮਐਲਏ ਹੋਣ, ਲੇਕਿਨ ਫੋਟੋ ਨਹੀਂ ਦੇਖਿਆ। ਇਸ ਨੂੰ ਲੈ ਕੇ ਉਹਨਾਂ ਦੇ ਸੁਪੁੱਤਰ ਉਦੇ ਢਿੱਲੋਂ ਵਰਗੂ ਇਹ ਕਲੈਰੀਫਾਈ ਕੀਤਾ ਗਿਆ ਕਿ ਕਿਸੇ ਨਾਲ ਗੱਲਬਾਤ ਕਰ ਰਹੇ ਨੇ। ਜਿਹੜੀ Audio ਹੈ ਜਿਹੜੀ ਸੋਸ਼ਲ ਮੀਡੀਆ ਤੇ ਕਾਫੀ ਟਰੋਲ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਉਹ ਮਿੰਨਤਾਂ ਕਰ ਰਹੇ ਨੇ ਕਿ ਤੁਸੀਂ ਮੇਰੇ ਪਿਤਾ ਦੀ ਫੋਟੋ ਭਾਵੇਂ ਵੱਡੀ ਨਹੀਂ ਤੇ ਛੋਟੀ ਤਾਂ ਲਗਾ ਦੇਣੀ ਸੀ। ਲਗਭਗ ਲੱਗਦਾ ਹੈ ਕਿ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲੀ ਹੈ। ਪਿਛਲੇ ਦਿਨਾਂ ਦੇ ਵਿੱਚ ਵੀ ਅਸੀਂ ਤੁਹਾਨੂੰ ਜਾਣਕਾਰੀ ਦਿੱਤੀ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ Dimpy Dhilon ਜਿਹੜੇ ਫਿਰ ਦੁਬਾਰਾ ਘਰ ਵਾਪਸੀ ਕਰਨਗੇ, ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆ ਜਾਣਗੇ।
ਅੱਜ ਇਸ ਪ੍ਰਤੀਕਿਰਿਆ ਤੋਂ 101% ਸਾਬਿਤ ਹੋ ਚੁੱਕਿਆ ਹੈ ਕਿ Dimpy Dhilon ਦੀ ਤਸਵੀਰ ਪੈਂਫਲੇਟ ਉੱਤੇ, ਉਸ ਪੋਸਟਰ ਉੱਤੇ ਨਾ ਲਿਜਾਏ ਜਾਣ ਤੇ ਉਦੈਵੀਰ ਢਿੱਲੋਂ ਜਿਹੜੇ ਨੇ, ਜਿਹੜੇ ਉਹਨਾਂ ਦੇ ਸੁਪੁੱਤਰ ਨੇ Dimpy Dhilon ਦੇ, ਉਹਨਾਂ ਨੇ ਵਾਰ-ਵਾਰ ਜਿਹੜੇ ਉੱਥੋਂ ਦੇ ਵਰਕਰ ਨੇ ਤਾਂ ਜਿਹੜੇ ਪੈਂਫਲੇਟ ਛਾਪਣ ਵਾਲੇ ਨੇ, ਉਹਨਾਂ ਨੂੰ ਕਹਿ ਰਹੇ ਨੇ ਕਿ ਤੁਸੀਂ Dimpy Dhilon ਯਾਨੀ ਕਿ ਮੇਰੇ ਪਾਪਾ ਦੀ ਫੋਟੋ ਨਹੀਂ ਲਗਾਈ। ਇਸ Audio ਦੀ ਅਸੀਂ ਕੋਈ ਪੁਸ਼ਟੀ ਨਹੀਂ ਕਰਦੇ, ਲੇਕਿਨ ਇੱਕ ਪਾਸੇ ਯੂਥ ਵਿੰਗ ਜਿਹੜਾ ਅਕਾਲੀ ਦਲ ਦਾ ਹੈ ਹਲਕਾ ਗਿੱਦੜਬਾਹਾ ਤੋਂ, ਉਹਨਾਂ ਨੇ ਇਹ ਜਿਹੜੀ Audio ਹੈ ਸੋਸ਼ਲ ਮੀਡੀਆ ਤੇ ਅਪਲੋਡ ਕਰ ਦਿੱਤੀ ਹੈ ਅਤੇ ਇਸ ਵੀਡੀਓ ਨੂੰ ਜਿਹੜਾ ਹੈ, Audio ਨੂੰ ਜਿਹੜਾ ਖੂਬ ਟਰੋਲ ਕੀਤਾ ਜਾ ਰਿਹਾ ਹੈ। It means ਕਿ Dimpy Dhilon ਨੂੰ Out ਕਰ ਦਿੱਤਾ ਗਿਆ ਹੈ। Dimpy Dhilon Shiromani Akali Dal ਨੂੰ ਤਾਂ ਛੱਡ ਕੇ ਆਏ ਨੇ, ਇਧਰੋਂ ਆਮ ਆਦਮੀ ਪਾਰਟੀ ਤੇ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੇ ਅਮਨ ਅਰੋੜਾ ਵਰਗੇ ਜਿਹੜੇ ਮੰਤਰੀ ਨੇ, ਲਾਡੀ ਧੌਂਸ ਵਰਗੇ ਅਤੇ ਹੋਰ ਪ੍ਰੋਜੈਕਟ ਜਿਹੜੇ ਸ਼ੁਰੂ ਕੀਤੇ ਜਾਣੇ ਸੀ ਹਲਕਾ ਗਿੱਦੜਬਾਹਾ ਤੇ ਵੱਖ-ਵੱਖ ਹਲਕਿਆਂ ਦੇ ਵਿੱਚ ਗਿੱਦੜਬਾਹਾ ਦੇ, ਉੱਥੇ ਇੱਕ ਵਾਰ ਵੀ ਫੋਟੋ ਜਿਹੜੀ ਹੈ Dimpy Dhilon ਦੀ ਨਹੀਂ ਲੱਗੀ ਹੋਈ। ਇਸ ਨੂੰ ਲੈ ਕੇ ਇੱਕ ਹੋਰ ਪੰਜਾਬ ਦੀ ਸਿਆਸਤ ਦੇ ਵਿੱਚ ਵਿਵਾਦ ਖੜਾ ਹੋ ਗਿਆ ਹੈ, ਕਿਉਂਕਿ Dimpy Dhilon ਦੇ ਪਿਤਾ, ਸੌਰੀ, Dimpy Dhilon ਦੇ ਲੜਕਾ ਜਿਹੜਾ ਹੈ ਉਹ ਵਾਰ-ਵਾਰ ਕਹਿ ਰਹੇ ਨੇ ਕਿ ਮੇਰੇ ਪਿਤਾ ਦੀ ਛੋਟੀ ਜਿਹੀ ਤਸਵੀਰ ਤਾਂ ਲਗਾ ਦੇਣੀ ਤੁਹਾਡੀ ਜ਼ਿੰਮੇਵਾਰੀ ਬਣਦੀ ਸੀ। ਅਮਨ ਅਰੋੜਾ ਨੂੰ ਗੱਲ ਕਰ ਰਹੇ ਨੇ ਜਾਂ ਉਹ ਗੱਲ ਕਰ ਰਹੇ ਨੇ ਕਿਸੇ ਆਮ ਆਦਮੀ ਪਾਰਟੀ ਦੇ ਟਕਸਾਲੀ ਵਰਕਰ ਜੋ ਹਲਕਾ ਗਿੱਦੜਬਾਹਾ ਤੋਂ ਬਿਲੋਂਗ ਕਰਦਾ ਹੈ। ਇਹ Audio ਜਿਹੜੀ ਹੈ ਸੋਸ਼ਲ ਮੀਡੀਆ ਤੇ ਕਾਫੀ ਟਰੋਲ ਕੀਤੀ ਜਾ ਰਹੀ ਹੈ। It means ਕਿ Dimpy Dhilon ਨੂੰ, ਜਿਵੇਂ ਅਸੀਂ ਪਹਿਲਾਂ ਵੀ ਕਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ Dimpy Dhilon ਜਿਹੜੇ ਸ਼੍ਰੋਮਣੀ ਅਕਾਲੀ ਦਲ ਵਾਪਸ ਆਉਣਗੇ, ਲੱਗਦਾ ਹੈ ਉਹ ਗੱਲ ਸੱਚ ਹੋਣ ਜਾ ਰਹੀ ਹੈ ਕਿ Dimpy Dhilon ਨੂੰ ਬਣਦਾ ਮਾਣ ਸਨਮਾਨ ਨਹੀਂ ਦਿੱਤਾ ਜਾ ਰਿਹਾ, ਕਿਉਂਕਿ Dimpy Dhilon ਨੂੰ ਲਗਭਗ ਕੋਰੀ ਨਾਂਹ ਹੋ ਚੁੱਕੀ ਹੈ ਕਿ ਜਿਮਨੀ ਚੋਣ ਟਕਸਾਲੀ ਵਰਕਰ ਆਮ ਆਦਮੀ ਪਾਰਟੀ ਦਾ ਹੋਰ ਕੋਈ ਲੜੇਗਾ ਹਲਕਾ ਗਿੱਦੜਬਾਹਾ ਤੋਂ। ਇਸ ਲਈ ਜਿਹੜੇ Dimpy Dhilon ਨੂੰ ਹੁਣ ਜਿਹੜਾ ਹੈ ਉਹਦੇ ਤੋਂ ਦੂਰੀ ਬਣਾ ਕੇ ਰੱਖੀ ਜਾ ਰਹੀ ਹੈ। ਆਮ ਆਦਮੀ ਪਾਰਟੀ ਦੇ ਜਿਹੜੇ ਮੰਤਰੀ ਨੇ ਜਾਂ ਜਿਹੜੇ ਵਿਧਾਇਕ ਨੇ ਹਲਕਾ ਗਿੱਦੜਬਾਹਾ ਦੇ ਆਸੇ-ਪਾਸੇ ਤੋਂ, ਜਿਹੜੇ ਹੁਣ ਪ੍ਰੋਜੈਕਟਾਂ ਦੀ ਕਾਰਗੁਜ਼ਾਰੀ 'ਚ ਲੱਗੇ ਹੋਏ ਨੇ, ਲੇਕਿਨ Dimpy Dhilon ਉਹਨਾਂ ਫੰਕਸ਼ਨਾਂ ਦੇ ਵਿੱਚ ਵੀ ਗੈਰ ਹਾਜ਼ਰ ਹੁੰਦੇ ਨਜ਼ਰ ਆ ਰਹੇ ਨੇ। ਧੰਨਵਾਦ।